ਪਿੰਡ ਕੜੈਲ। ਜਸ਼ਨ ਸਿੰਘ ਕਹਿੰਦਾ ਮੈਂ ਵਾਹ ਦੇਣਾ ਗਰਾਊਂਡ। ਮਹਾਂ ਵੀਰੇ ਤੂੰ ਵਾਹ ਦੇ, ਕੋਈ ਗੱਲ ਨਹੀਂ ਬਾਈ। ਮੁੰਡੇ ਨੂੰ ਚਾਅ ਟਰੈਕਟਰ ਚਲਾਉਣ ਦਾ ਸ਼ੌਂਕ ਆ। ਚਲੋ ਪਰਮਾਤਮਾ ਖੁਸ਼ ਰੱਖੇ ਭਾਈ ਨੂੰ। ਆ ਬਾਈ ਗਰਾਊਂਡ ਵਾਹਣ ਲੱਗੇ ਹੋਏ ਆ ਵੀ ਚਲੋ ਜਵਾਕ ਖੇਡਦੇ ਨੇ ਬਾਈ, ਕੋਈ ਫਰਕ ਨਹੀਂ ਪੈਂਦਾ ਬਾਈ ਪੰਜ ਸੱਤ ਲੀਟਰ ਡੀਜ਼ਲ ਨਾਲ।
ਕਮਾ ਦੇ, ਕਮਾ ਦੇ ਪਰਾਂ ਨੂੰ, ਕਮਾ ਲਾ, ਕਮਾ ਲਾ।
ਇੱਕ ਬਾਈ ਇੱਥੇ ਨਾ ਇੱਕ ਮੇਰਾ ਵੀਰ ਕੋਈ ਇੱਥੇ ਮੱਕੀ ਕੱਢ ਕੇ ਲੈ ਗਿਆ ਸੀ ਬਾਈ, ਤੇ ਉਹ ਵੀ ਆਪਾਂ ਨੇ ਸਾਫ਼ ਕਰਿਆ ਗਰਾਊਂਡ।
ਚੱਕ ਲਾ ਉੱਪਰ, ਚੱਕ ਲੈ, ਕੰਡੇ ਆਣਗੇ ਉੱਪਰ, ਚੱਕ ਲਾ ਉੱਪਰ, ਚੱਕ ਦੇ। ਲੈ ਅੱਗੇ।
ਠੀਕ ਆ ਵੀ ਯਾਨੀ ਕਿ ਵੀ ਬਾਈ ਚਲੋ ਇੱਥੇ ਵੀ ਬਹੁਤ ਵਧੀਆ ਪਹਿਲਾਂ ਸਫਾਈ ਹੋ ਗਈ ਸੀ ਗਰਾਊਂਡ ਦੇ ਵਿੱਚ।
ਉਰੇ ਰੱਖ ਲਈ। ਆ ਕੰਡੇ ਆਣਗੇ ਨਾ, ਇੱਥੇ ਖੇਡਦੇ ਨੇ।
ਪਹਿਲਾਂ ਬਈ ਪਿਛਲੇ ਸਾਲ ਵੀ ਮਈ ਵਾਹਿਆ ਸੀ ਇੱਥੇ ਗਰਾਊਂਡ, ਪਾਣੀ ਆ ਗਿਆ ਸੀ ਬਈ। ਇੱਥੋਂ ਮਿੱਟੀ ਪੱਟ ਕੇ ਨਾ ਜੇਸੀਬੀ ਨਾਲ ਆਲੇ ਦੁਆਲੇ ਪਿੰਡ ਦੇ ਲਾਈ ਸੀ ਪੱਟ ਟਰਾਲੀਆਂ। ਚਲੋ ਅਸੀਂ ਮੈਂ ਫੇਰ ਟਰੈਕਟਰ ਲਿਆ ਕੇ ਇੱਥੇ ਟੋਆ ਸੀ ਬਈ ਬਹੁਤ ਵੱਡਾ, ਜਿੱਥੇ ਇੱਥੇ ਬਈ ਬਹੁਤ ਵੱਡਾ ਟੋਆ ਸੀ ਜਿੱਥੇ ਮੱਕੀ ਕੱਢੀ ਹੋਈ ਸੀ। ਇਹ ਬਈ ਮੈਂ ਲਿਆ ਕੇ ਟਰੈਕਟਰ ਕਲਟੀਵੇਟਰ ਪਾ ਕੇ, ਕਰਾਇਆ ਕਰੂਆ ਪਾ ਕੇ ਵੀ ਟੋਆ ਭਰਤਾ ਸੀ। ਇਹ ਆਪਾਂ ਨੇ ਦੁਬਾਰਾ ਬੰਦ ਕਰਤਾ ਸੀ। ਵਧੀਆ ਆਲੇ ਦੁਆਲੇ ਸਾਰਾ ਸਾਫ਼ ਕਰਤਾ ਸੀ ਬਈ, ਕਲਟੀਵੇਟਰ ਮਾਰ ਕੇ ਵਧੀਆ ਬਣਾਤਾ ਸੀ ਗਰਾਊਂਡ। ਪਰ ਹੁਣ ਫੇਰ ਬਈ ਲੋਕ ਖਲਿਆਰਨ ਲੱਗੇ ਖਲਿਆਣ। ਵੀਰ ਬਣ ਕੇ ਆਹ ਕੰਮ ਨਾ ਕਰਿਆ ਕਰੋ ਬਾਈ ਬਣ ਕੇ, ਬੇਨਤੀ ਆ। ਚਲੋ ਆਪਣੀ ਤਾਂ ਬਾਈ ਆਪਾਂ ਕੀ ਕਹਿ ਸਕਦੇ ਆ, ਠੀਕ ਨਹੀਂ ਆ। ਤੇ ਬਾਈ ਬਣ ਕੇ ਪਤਾ ਕੀ ਗੱਲ ਆ ਬਾਈ, ਆਪਣੇ ਪਿੰਡ ਦਾ ਗੁਰੂ ਘਰ ਨਾਲ ਪਿੱਛੇ ਸਾਫ਼ ਸਫਾਈ ਰਵੇ, ਸੋਹਣਾ ਲੱਗਦਾ ਬਾਈ। ਤੇ ਪਿੰਡ ਦਾ ਗਰਾਊਂਡ ਆ ਇਹ ਨੇ ਬਈ ਆ ਕੇ ਸੋਹਣਾ ਲੱਗਦਾ, ਸਾਫ਼ ਸੁਥਰਾ ਰਹਿੰਦਾ, ਬਹੁਤ ਚੰਗੀ ਗੱਲ ਆ।
ਕਮਾ ਦੇ, ਕਮਾ ਦੇ।
ਇੱਕ ਭਾਈ ਗੁਰੂ ਘਰ ਵਾਲੇ ਨੂੰ ਵੀ ਬੇਨਤੀ ਆ, ਟੂਟੀ ਆ ਜਿਹੜੀ ਪਿਛਲੇ ਪਾਸੇ, ਇਹ ਥੋੜ੍ਹੀ ਚੱਲਦੀ ਏ, ਚੌਵੀ ਘੰਟੇ ਚੱਲਦੀ ਰਹਿੰਦੀ ਆ ਬਾਈ, ਵੀ ਪਾਣੀ ਹੀ ਪਾਣੀ ਹੋਇਆ ਪਿਆ, ਪਾਣੀ ਦੇ ਨਾਲ ਉੱਥੇ ਹੋਇਆ ਪਿਆ ਭੱਖੜਾ, ਜੋ ਕਿ ਅੱਜ ਮੈਂ ਇਕੱਠਾ ਕੁੱਠਾ ਕਰਕੇ ਆਇਆ। ਬਾਕੀ ਬਈ ਲੋਕਾਂ ਨੇ ਚਲੋ ਉਹਨਾਂ ਪਰਾਂ ਅੜੰਗਾ ਵੜੰਗਾ ਦੇਖ ਰੱਖਿਆ, ਬਾਈ ਬਣ ਕੇ ਆਹ ਨਾ ਡੇਗਿਆ ਕਰੋ।